ਕੀ ਨਾਮ ਹੈ ਜੀ?
ਦਲਬੀਰ ਸਿੰਘ ਜੀ।
ਅੰਕਲ, ਕੀ ਨੌਜਵਾਨ ਦਾ ਨਾਮ ਹੈਗਾ, ਕਿੰਨੀ ਕੁ ਉਮਰ ਹੈਗੀ?
ਗੁਰਜੰਟ ਸਿੰਘ, 27 ਸਾਲ ਦੀ ਉਮਰ ਉਹਦੀ।
ਤੇ ਕਿੰਨੇ ਕੁ ਚਿਰ ਪਹਿਲਾਂ ਜਿਹੜਾ ਹੈਗਾ ਕੈਨੇਡਾ ਗਏ ਸੀਗੇ, ਕੀ ਕੰਮ ਕਰਦੇ ਸੀ?
ਉੱਥੇ ਵੀ ਮਿਸਤਰੀ ਦਾ ਕੰਮ ਕਰਦੇ, ਮਿਹਨਤ ਕਰਦੇ ਸੀ, ਟਾਈਲਾਂ ਲਾਉਂਦਾ ਸੀ। 7 ਮਹੀਨੇ ਗਏ ਨੂੰ ਹੋ ਗਏ ਕੈਨੇਡਾ, 7 ਮਹੀਨਿਆਂ 'ਚ ਹੀ ਹਾਦਸਾ ਹੋ ਗਿਆ ਜੀ।
ਸੜਕ ਹਾਦਸੇ ਦਾ ਕੋਈ ਕਲੀਅਰ ਕਾਰਨ ਪਤਾ ਲੱਗੇ ਜਾਂ ਹੁਣ ਤੱਕ ਪੁਲਿਸ ਨੇ ਕੋਈ ਇਹਦੇ ਵਿੱਚ ਦੇਖਿਆ ਹੋਵੇ ਕਿ ਕੌਣ ਸੀਗਾ ਉਹ ਵਿਅਕਤੀ ਜਿਹੜੇ ਅਣਪਛਾਤੇ ਵਿਅਕਤੀ ਨੇ ਜਾਂ ਵਾਹਨ ਨੇ ਜਿਹੜੀ ਫੇਟ ਮਾਰੀ ਹੈਗੀ ਹੈ, ਜਿੱਦਾਂ ਮੌਤ ਹੋਈ ਹੈਗੀ ਹੈ?
ਸਾਨੂੰ ਨਹੀਂ ਰਿਪੋਰਟ ਕੋਈ ਪਹੁੰਚੀ, ਨਾ ਉੱਥੇ ਪਤਾ ਹੀ ਲੱਗਾ। ਕੱਲ੍ਹ ਬੱਚਾ ਗਿਆ ਵੱਡਾ ਤੇ ਉਹ ਨਹੀਂ, ਸਾਨੂੰ ਨਹੀਂ ਕੋਈ ਸਬੂਤ ਦਿੱਤਾ ਜੀ ਉਹਨਾਂ ਨੇ।
ਕਿੱਦਣ ਦਾ ਹੋਇਆ ਜੀ ਐਕਸੀਡੈਂਟ?
17 ਤਰੀਕ ਦਾ ਜੀ। ਹਾਂਜੀ।
ਕੋਈ ਅਪੀਲ ਜਿਹੜੀ ਤੁਸੀਂ ਸਰਕਾਰ ਨੂੰ ਕੋਈ ਕਰਨਾ ਚਾਹੋ, ਕੀ ਚਾਹੋ?
ਇਹ ਇਹੋ ਧੰਨਵਾਦ ਸਰਕਾਰ ਦਾ, ਸਾਡਾ ਬੱਚਾ ਇੱਥੇ ਆ ਜਾਵੇ, ਅੰਮ੍ਰਿਤਸਰ ਏਅਰਪੋਰਟ 'ਤੇ ਉਤਰਿਆ ਜਾਵੇ, ਸਾਨੂੰ ਲਿਆਉਣ ਦੀ ਮਦਦ ਹੋ ਜੂਗੀ ਇਹਨਾਂ ਨਾਲ। ਉੱਥੇ ਦਿੱਲੀ ਕਿੱਥੇ ਜਾਂ ਲਾਂਭੇ ਕਿੱਥੇ ਜਾ ਸਕਦੇ, ਨਹੀਂ ਜਾ ਸਕਦੇ।
ਬੱਲ ਬਤਾਲੇ ਵਾਲਾ ਗੀਤਕਾਰ ਹਾਂ ਜੀ। ਵੇਖੋ, ਟੁੱਟੇ ਹੋਏ ਤਾਰਿਆਂ ਦੀ ਲੀਕ ਚੇਤੇ ਰਹਿੰਦੀ ਆ, ਕਦੋਂ ਸੀ ਉਹ ਵਿਛੜੇ ਤਰੀਕ ਚੇਤੇ ਰਹਿੰਦੀ ਆ। ਲੰਮੀਆਂ ਵਾਟਾਂ ਤੇ ਜਿਹੜੇ ਪਏ ਜਿੰਦੇ ਮੇਰੀਏ, ਉਹ ਮੁੜਦੇ ਕਦੇ ਨਾ ਜਿਹੜੇ ਗਏ ਜਿੰਦੇ ਮੇਰੀਏ। 17 ਜਨਵਰੀ ਦਾ ਜਿਹੜਾ ਦਿਨ ਆ, ਸਾਡੇ ਇਲਾਕੇ ਵਾਸਤੇ ਜਾਂ ਸਾਡੇ ਪਿੰਡ ਵਾਸਤੇ ਬਹੁਤ ਮਨਹੂਸ ਦਿਨ ਸੀ। ਇਸ ਦਿਨ ਕੈਨੇਡਾ ਵਿੱਚ ਸਾਡਾ ਛੋਟਾ ਵੀਰ ਗੁਰਜੰਟ, ਜੋ ਕਿ ਬਹੁਤ ਹੀ ਮਿਲਣਸਾਰ, ਨਿਤਨੇਮੀ, ਗੁਰੂ ਮਹਾਰਾਜ ਦਾ ਨਾਮ ਲੈਣ ਵਾਲਾ, ਇੱਕ ਆਮ ਪਰਿਵਾਰ ਦੇ ਵਿੱਚੋਂ ਸੀ, ਬੜੀਆਂ ਆਸਾਂ ਲੈ ਕੇ ਕੈਨੇਡਾ ਦੇ ਵਿੱਚ ਪਹੁੰਚਾ ਸਿੰਗਾਪੁਰ ਥਾਣੀ, ਤੇ ਇੱਕ ਹਾਦਸੇ ਦੇ ਵਿੱਚ ਉਹ ਸਾਡੀ ਰੂਹ ਸਾਡੇ ਤੋਂ ਵਿਛੜ ਗਈ ਆ। ਬਹੁਤ ਪਿਆਰੀ ਰੂਹ ਸੀ ਉਹ। ਸਾਡਾ ਪੂਰਾ ਇਲਾਕਾ ਜਿਹੜਾ ਉਹ ਸੋਗਮਈ ਆ, ਤੇ ਇਸ ਵੇਲੇ ਜਿਹੜੀ ਆ ਉਹਦੀ ਅਸੀਂ ਡੈੱਡ ਬੋਡੀ ਲੈਣ ਲਈ ਸਮੁੱਚਾ ਇਲਾਕਾ ਤੇ ਸਾਰੇ ਸੰਘਰਸ਼ ਕਰ ਰਹੇ ਆ। ਤੇ ਬਾਹਰ ਬੈਠਾ ਚਾਚੇ ਦਾ ਪੁੱਤ ਨਿਰਮਲ ਸਿੰਘ ਵੱਲੋਂ ਵੀ ਇੱਕ ਜਿਹੜੀ ਮੁਹਿੰਮ ਵਿੱਢੀ ਗਈ ਆ। ਆਪਾਂ ਭਈ ਦਾਨੀ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਵੀਰਾਂ ਨੂੰ ਵੀ ਜੋ ਵੀ ਤਿਲ ਫੁੱਲ ਆ, ਜਿੱਦਾਂ ਵੀ ਆ, ਆਪਾਂ ਉਸ ਦੀ ਛੇਤੀ ਤੋਂ ਛੇਤੀ ਜਿਹੜੀ ਡੈੱਡ ਬੋਡੀ ਉਹ ਗੁਰਜੰਟ ਦੀ ਲੈ ਕੇ ਆਉਣੀ ਆ। ਤੇ ਸਾਰਿਆਂ ਨੂੰ ਬੇਨਤੀ ਆ ਵੀ ਜੋ ਵੀ ਆ ਵੱਧ ਚੜ੍ਹ ਕੇ ਹਿੱਸਾ ਲਓ। ਬਾਕੀ ਇਸ ਪਰਿਵਾਰ, ਇਹ ਤੁਹਾਨੂੰ ਵੀ ਪਤਾ ਵਾ ਪੰਜਾਬ ਦੇ ਪੁੱਤ ਕਿਸ ਤਰ੍ਹਾਂ ਕਰਜ਼ਾਈ ਹੋ ਹੋ ਕੇ, ਕਿਸ ਤਰ੍ਹਾਂ ਔਖੇ ਹੋ ਹੋ ਕੇ ਜਿਹੜੇ ਆ ਉਹ ਜਾ ਰਹੇ ਵਿਦੇਸ਼ਾਂ ਦੇ ਵਿੱਚ, ਪਰ ਕੁਦਰਤ ਨੂੰ ਹੋਰ ਮਨਜ਼ੂਰ ਆ। ਸਾਡੇ ਪਿੰਡ ਦਾ ਪਹਿਲਾਂ ਵੀ ਇੱਕ ਨੌਜਵਾਨ ਅਵਤਾਰ ਸਿੰਘ ਅੱਪਾ ਇਸੇ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ।
ਇਸ ਪਰਿਵਾਰ ਤੇ ਵੀ ਚਲੋ ਮਹਾਰਾਜ ਦੀ ਬੜੀ ਕਿਰਪਾ ਵੇ, ਮੂੰਹ ਤਾਂ ਨਹੀਂ ਕਹਿੰਦੇ, ਪਰ ਸਾਨੂੰ ਪਤਾ ਹੈ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਬੱਚੇ ਨੂੰ ਸੈੱਟ ਕੀਤਾ। 4-5 ਸਾਲ ਪਹਿਲਾਂ ਸਿੰਗਾਪੁਰ ਵੀ ਰਿਹਾ। ਤੇ ਬਾਕੀ ਸਾਰੇ ਡੋਨੇਟਰਾਂ ਨੂੰ, ਜਿੰਨੇ ਵੀਰਾਂ ਦਾਨੀ ਸੱਜਣਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜਾ ਵਾ ਨਾ ਇਹ ਆਪਾਂ ਪਰਿਵਾਰ ਦੀ ਮਦਦ ਕਰਨੀ ਆ। ਤੇ ਖਾਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਉਹ ਤਤਪਰ ਹੁਣ ਜਿੰਨੀ ਵੀ ਜਲਦੀ ਹੋਵੇ ਇਹ ਸਾਡੇ ਛੋਟੇ ਵੀਰ, ਛੋਟੇ ਭਰਾ ਗੁਰਜੰਟ ਦੀ ਜਿਹੜੀ ਆ ਡੈੱਡ ਬੋਡੀ ਲੈ ਸਕੇ, ਤਾਂ ਕਿ ਮਾਪੇ ਤੇ ਜਾਂ ਇਲਾਕਾ ਸਾਰਾ ਉਹ ਇਹਦੇ ਆਖਰੀ ਦਰਸ਼ਨ ਕਰ ਸਕਣ।
ਮਤਲਬ ਕੋਈ ਜਿਹੜਾ ਮਦਦ ਕਰਨਾ ਚਾਹੁੰਦਾ, ਕੋਈ ਕੰਟੈਕਟ ਪਰਿਵਾਰ ਦਾ ਕੋਈ ਸ਼ੇਅਰ ਕਰਨਾ ਚਾਹੋਗੇ ਜਾਂ?
ਵੇਖੋ, ਇਹ ਤਾਂ ਫੇਸ
ਜਾਂ ਸਾਈਟ ਦੇ ਉੱਤੇ ਜੋ ਤੁਸੀਂ ਫੇਸਬੁੱਕ ਆਈਡੀ ਦੇ ਉੱਤੇ ਫੰਡ ਰੇਜ਼ਰ ਲਾਇਆ ਹੋਇਆ?
ਜੀ, ਉਹਦੇ ਸੰਬੰਧੀ ਜਿਹੜਾ ਵਾ ਜੇ ਤੇ ਫੋਨ ਨੰਬਰ ਆ, ਉਹ ਮੇਰਾ ਵੀਰ ਲਾਡੀ ਤੁਹਾਨੂੰ ਦੱਸ ਦੇਗਾ ਵੀ ਜਿਹੜਾ ਫੋਨ ਨੰਬਰ ਆ। ਵੈਸੇ ਅਸੀਂ ਫੇਸਬੁੱਕ ਤੇ ਇੱਕ ਮੁਹਿੰਮ ਚਲਾਈ ਹੋਈ ਆ ਤੇ ਉਹਨੂੰ ਜ਼ਰੂਰ ਸ਼ੇਅਰ ਕਰਨ। ਜੇ ਕੋਈ ਮੇਰੇ ਨਾਲ ਜੁੜੇ ਹੋਏ ਆ ਪਰਸਨਲ ਤੌਰ ਤੇ ਫੇਸਬੁੱਕ ਤੇ, ਤਾਂ ਮੇਰੀ ਆਈਡੀ ਦੇ ਉੱਤੇ ਲਿੰਕ ਪਿਆ ਵਾ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਸ ਤਰ੍ਹਾਂ ਵੀ ਤਿਲ ਫੁੱਲ ਕਰਕੇ ਆਪਾਂ ਪਰਿਵਾਰ ਦੇ ਵੱਧ ਤੋਂ ਵੱਧ ਮਦਦ ਕਰਨੀ ਆ।
ਕੀ ਆਈਡੀ?
ਤੇ ਮੇਰੀ ਆਈਡੀ ਆ ਲਿਰਿਕਸ ਬੱਲ ਬਤਾਲੇ ਵਾਲਾ, ਉਸ ਦੇ ਨਾਂ ਤੇ ਫੇਸਬੁੱਕ ਤੇ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤਾਂ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.